ਇੱਕ ਗਰੀਬ ਔਰਤ ਸ਼ੂਗਰ ਦੀ ਬਿਮਾਰੀ ਦੇ ਨਾਲ ਮਰਨ ਕਿਨਾਰੇ ਪਹੁੰਚ ਚੁੱਕੀ ਸੀ ਤੇ ਇਲਾਜ ਕਰਵਾਉਣ ਦੇ ਲਈ ਜਦੋਂ ਉਹ ਹਸਪਤਾਲ ਦੇ ਵਿੱਚ ਭਰਤੀ ਹੋਈ ਤਾਂ ਉਸ ਔਰਤ ਦਾ ਆਯੁਸ਼ਮਾਨ ਕਾਰਡ ਨਹੀਂ ਬਣਿਆ ਹੋਇਆ ਸੀ ਤੇ ਪਰਿਵਾਰ ਨੇ ਹਸਪਤਾਲ ਦੇ ਉੱਪਰ ਇਲਾਜ ਨਾ ਕਰਨ ਦੇ ਇਲਜ਼ਾਮ ਲਗਾਏ ਤੇ ਉਹਨਾਂ ਦੀ ਸਾਰ ਕਿਸੇ ਵੱਲੋਂ ਵੀ ਨਾ ਲਏ ਜਾਣ ਦੀ ਗੱਲ ਆਖੀ ਗਈ ਤੇ ਉਹਨਾਂ ਦੱਸਿਆ ਕਿ ਇੱਕ ਸੰਸਥਾ ਵੱਲੋਂ ਗਰੀਬ ਪਰਿਵਾਰ ਦੀ ਸਾਰ ਲਈ ਗਈ ਹੈ ਤੇ ਉਸ ਔਰਤ ਦਾ ਇੱਕ ਚੈਰੀਟੇਬਲ ਹਸਪਤਾਲ ਦੇ ਵਿੱਚ ਇਲਾਜ ਹੋਇਆ ਹੈ ਤੇ ਆਪਰੇਸ਼ਨ ਤੋਂ ਬਾਅਦ ਹੁਣ ਔਰਤ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ।
ਪ੍ਰੋਬਲਮ ਮੇਰੇ ਨਾਲ ਮਾਤਾ ਜੀ ਨਾਲ ਸ਼ੂਗਰ ਸੀ ਹਨਾ, ਤੇ ਵਾਹਵਾ ਚਿਰ ਦੇ ਬਿਮਾਰ ਸੀ ਤੇ ਉਸੇ ਕਰਕੇ ਨਾ ਮਤਲਬ ਸਾਨੂੰ ਨਾ ਕਿਸੇ ਨੇ ਕਿਹਾ ਸੀ ਸਰਕਾਰੀ ਹਸਪੀਟਲ ਲੈ ਜਾਓ, ਉੱਥੇ ਫ੍ਰੀ ਇਲਾਜ ਹੁੰਦਾ ਵਾ। ਤੇ ਅਸੀਂ ਲੈ ਗਏ ਉੱਥੇ ਤੇ ਸਾਡੀ ਉੱਥੇ ਵਾਹ ਪੇਸ਼ ਨਹੀਂ ਕਿਸੇ ਨੇ ਪੁੱਛੀ। ਸਾਨੂੰ ਕਿਸੇ ਨੇ ਦੱਸਿਆ ਕਿ ਜੋਗਿੰਦਰ ਸਿੰਘ ਸਲਾਰੀਆ ਉਹਨਾਂ ਦੀ ਸੰਸਥਾ ਵਾ ਤੇ ਉਹ ਨਾ ਫ੍ਰੀ ਇਲਾਜ ਕਰਵਾਉਂਦੇ ਆ ਆਪਣੇ ਵੱਲੋਂ। ਤੇ ਉਹ ਮਤਲਬ ਇੱਦਾਂ ਸਾਨੂੰ ਨਾ ਗੱਲਬਾਤ ਹੋਈ ਉਹਨਾਂ ਨਾਲ, ਮਤਲਬ ਉਹਨਾਂ ਨੇ ਫ੍ਰੀ ਇਲਾਜ ਕਰਵਾਇਆ ਸਾਡਾ, ਚੱਲਣ ਡਿਆ ਵਾ। ਹਾਂਜੀ।
ਆਪਰੇਸ਼ਨ ਹੋ ਗਿਆ?
ਹਾਂਜੀ, ਹੋ ਲਿਆ।
ਕਿਸੇ ਨੇ ਹੋਰ ਨੇ ਤੁਹਾਡੀ ਬਾਂਹ ਫੜੀ, ਸਰਕਾਰਾਂ ਵੱਲੋਂ ਕੋਈ ਸਹਾਇਤਾ ਮਿਲੀ?
ਨਹੀਂ ਮਿਲੀ।
ਪੇਸ਼ੈਂਟ ਨੂੰ ਸ਼ੂਗਰ ਸੀ। ਸ਼ੂਗਰ ਦੇ ਮਰੀਜ਼ ਸਾਡੇ ਕੋਲੋਂ ਜਾਇਆ ਨਹੀਂ ਗਿਆ ਸੀ। ਅਸੀਂ ਹੋਰ ਪਿੰਡ ਦੇ ਰਹਿਣ ਵਾਲੇ, ਸਾਡੀ ਭੈਣ ਹੋਰ ਪਿੰਡ ਦੀ ਰਹਿਣ ਵਾਲੀ ਸੀ। ਇਸ ਕਰਕੇ ਸਾਨੂੰ ਸਰਕਾਰੀ ਹੋਸਪਿਟਲ ਜਾਣਾ ਪਿਆ। ਉੱਥੇ ਸਾਡੀ ਪੁੱਛ ਪੜਤਾਲ ਨਹੀਂ ਹੋਈ ਸੀ ਅਤੇ ਫਿਰ ਅਸੀਂ ਜੋਗਿੰਦਰ ਸਿੰਘ ਸਲਾਰੀਆ ਉਹਨਾਂ ਨਾਲ ਮਤਲਬ ਸਾਡਾ ਕਨੈਕਟ ਹੋਇਆ ਉਹਨਾਂ ਦੀ ਸੰਸਥਾ ਨਾਲ ਅਤੇ ਉਹਨਾਂ ਨੇ ਸਾਡੀ ਬਾਂਹ ਫੜੀ ਸੀ। ਇਸ ਕਰਕੇ।
ਸਰਕਾਰ ਤੇ ਦਾਅਵੇ ਕਰਦੀ ਹੈ ਕਿ ਅਸੀਂ ਜੀ ਫ੍ਰੀ ਇਲਾਜ ਦੇ ਰਹੇ ਹਾਂ, ਇੱਦਾਂ ਦਾ ਕੁਛ ਮਿਲਿਆ ਤੁਹਾਨੂੰ?
ਨਹੀਂ, ਕੁਛ ਨਹੀਂ ਮਿਲਿਆ ਜੀ।
ਕੋਈ ਆਯੁਸ਼ਮਾਨ ਕਾਰਡ ਜਾਂ ਪੰਜਾਬ ਸਰਕਾਰ ਦੀ ਬੀਮਾ ਤੋਂ ਕੋਈ ਸਹਾਇਤਾ ਮਿਲੀ ਹੋਵੇ?
ਉਹਨਾਂ ਦਾ ਰਾਸ਼ਨ ਕਾਰਡ ਵਿੱਚ ਨਾਂ ਹੈ ਨਹੀਂ ਆ, ਇਸ ਕਰਕੇ ਉਹਨਾਂ ਨੂੰ ਕੋਈ ਸਹਾਇਤਾ ਨਹੀਂ ਮਿਲੀ।
ਸਭ ਤੋਂ ਪਹਿਲਾਂ ਮੈਂ ਅੱਜ ਅਕਾਲ ਪੁਰਖ ਦਾ ਸ਼ੁਕਰਾਨਾ ਕਰਦਾ ਕਿ ਇੱਕ ਬੀਬੀ ਜੋ ਕਿ ਪਿੰਡ ਸੇਖਵਾਂ, ਜ਼ਿਲ੍ਹਾ ਗੁਰਦਾਸਪੁਰ ਦੇ ਕਰੀਬ ਸ਼ਾਇਦ ਖਜ਼ਿਆਲਾ ਤੋਂ ਸੀਗੀ, ਜੋ ਕਿ ਸਿਵਲ ਹਸਪੀਟਲ ਜੀਵਨ ਲਾਲ ਬੱਬਰੀ ਗੁਰਦਾਸਪੁਰ ਦੇ ਵਿੱਚ ਐਡਮਿਟ ਸੀਗੀ। ਉੱਥੋਂ ਉਹਨੂੰ ਪੂਰਨ ਤੌਰ ਤੇ ਇਲਾਜ ਨਾ ਮਿਲਣ ਕਰਕੇ ਉਸ ਨੂੰ ਪ੍ਰਾਈਵੇਟ ਹਸਪੀਟਲ Pathankot SKR doctor Krishan ji ਦੇ ਦੇਖ ਰੇਖ ਦੇ ਵਿੱਚ ਭੇਜਿਆ, ਜਿਨ੍ਹਾਂ ਦਾ ਕੱਲ੍ਹ ਆਪਰੇਸ਼ਨ ਹੋਇਆ ਸਕਸੈਸਫੁਲੀ। ਬੇਸ਼ੱਕ ਉਹਨਾਂ ਦੀ ਲੱਤ ਕੱਟਣੀ ਪਈ ਕਿਉਂਕਿ ਖੂਨ ਘੱਟ ਸੀਗਾ, ਸ਼ੂਗਰ ਦਾ ਲੈਵਲ ਬਹੁਤ ਜ਼ਿਆਦਾ ਵਧਿਆ ਹੋਇਆ ਸੀਗਾ ਔਰ ਉਸ ਨੂੰ ਨਿਯੰਤਰਣ ਕਰਨ ਦੇ ਲਈ ਕੁਝ ਦਿਨ ਲੱਗ ਗਏ, ਲੇਕਿਨ ਅਕਾਲ ਪੁਰਖ ਦਾ ਬੜਾ ਸ਼ੁਕਰਾਨਾ ਕਿ ਉਸ ਦੀ ਜਾਨ ਬਚ ਗਈ।
Jagbani ਟੀਵੀ ਲਈ ਅਨਮੋਲ ਸ਼ਰਮਾ ਦੀ ਰਿਪੋਰਟ।